ਸਾਡੇ ਅਲੋਕ ਸਿੰਘ ਜੀ ਸਰਪੰਚ ਸਾਹਿਬ ਰਾਜੀ ਸਭਰਾਵਾਂ ਵਾਲੇ ਸਾਧ ਸੰਗਤ ਮਾਛੀ ਕੇ, ਮੈਂ ਧੰਨਵਾਦ ਕਰਦਾ ਹਾਂ। ਉਹਨਾਂ ਵੱਲੋਂ ਵੀ ਪੰਜ ਸੌ ਦਾ ਬੜਾ ਜਥੇ ਦੇ ਮਾਣ ਵਿੱਚ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਹਾਜ਼ਰ ਹੋਇਆ ਹੈ। ਵਾਹਿਗੁਰੂ ਚੜ੍ਹਦੀ ਕਲਾ ਕਰਨ। ਔਰ ਇਦਾਂ ਹੀ ਦੋ ਹਜ਼ਾਰ ਸਤਾਈ ਵਿੱਚ ਵੈਸੇ ਤੇ ਹੁਣੇ ਤੁਸੀਂ ਮੋਹਰਾਂ, ਜੇ ਅੱਜ ਹੀ ਕਿਤੇ ਵੋਟਾਂ ਹੋਣ ਨਾ ਅੱਜ ਹੀ, ਤੇ ਅੱਜ ਹੀ ਤੁਹਾਡਾ ਉਤਸ਼ਾਹ ਹੈ, ਲਾ ਕੇ ਤਕੜੀ ਤੇ ਮੋਹਰਾਂ, ਤੇ ਜਿਹੜੀ ਮਸ਼ੀਨ ਦੀਆਂ ਜਿਵੇਂ ਮਜੀਠੀਆ ਸਾਹਿਬ ਕਹਿੰਦੇ ਵੀ ਚੀਕਾਂ ਕਢਾ ਦੇ ਚੀ, ਉਹਨਾਂ ਦੇ ਨਾਲ ਹੋਰ ਹਸਤੀਆਂ ਵੀ ਸਟੇਜ ਤੇ, ਕਿਉਂਕਿ ਗੱਲ ਬੜੀ ਲਹਿਰਾ ਸਾਹਿਬ ਨੇ ਵਧੀਆ ਕੀਤੀ ਹੈ। ਤੁਸੀਂ ਸਾਰੇ ਲੀਡਰ ਜੇ, ਤੁਸੀਂ ਸਾਰੇ, ਕਿਉਂਕਿ ਤੁਸੀਂ ਪਾਰਟੀ ਦੇ ਵਫਾਦਾਰ ਜੁਝਾਰੂ ਸਿਪਾਹੀ ਜੇ, ਜੁਝਾਰੂ ਸਿਪਾਹੀ। ਅਕਾਲੀ ਵੀਰੋ, ਇਹ ਤੁਹਾਡੀ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ। ਬਾਕੀ ਸਾਰੀਆਂ ਦਿੱਲੀ ਨਾਲ ਸੰਬੰਧ ਨੇ, ਪਰ ਪੰਜਾਬ ਦੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਉੱਨੀ ਸੌ ਵੀਹ ਵਿੱਚ ਆ ਗਏ ਸਾਡੇ ਭਾਊ ਪ੍ਰੇਮ ਸਿੰਘ ਗੱਟੇ ਬਾਦਸ਼ਾਹ ਵਾਲੇ ਭਲਵਾਨ ਜੀ ਹੋਣੀ ਆਏ ਨੇ। ਮੈਂ ਇਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ ਹੈ, ਬੜੇ ਸਤਿਕਾਰ ਨਾਲ ਬੈਠੋ ਸਾਹਮਣੇ।
ਤੇ ਬਾਕੀ ਵੀਰ ਜਿਹੜੇ ਨੇ, ਆਪਾਂ ਸਾਰੇ ਭਾਵੇਂ ਸਟੇਜ ਤੇ ਪਈਏ ਭਾਵੇਂ ਥੱਲੇ, ਡਿਊਟੀ ਆਪੋ ਆਪਣੀ ਲੱਗੀ ਹੁੰਦੀ ਹੈ ਜਿੱਥੇ, ਸਾਰੇ ਆਪਾਂ ਇੱਕ ਹੀ ਆ। ਇਸ ਕਰਕੇ ਇਸ ਗੱਲ 'ਚ ਨਹੀਂ ਆਪਾਂ ਪੈਣਾ ਕਿ ਮੈਂ ਸਟੇਜ ਤੇ ਚਾਹੀਦਾ ਆ। ਆਪਾਂ ਸਾਰੇ ਬਰਾਬਰ ਹੀ ਆ, ਕੋਈ ਵੱਡਾ ਛੋਟਾ ਨਹੀਂ ਲੀਡਰਸ਼ਿਪ ਤੋਂ ਬਿਨਾਂ। ਮੈਂ ਵੀ ਤੁਹਾਡੇ ਵਰਗਾ ਵਰਕਰ ਹੀ ਆ, ਕਿਉਂਕਿ ਡਿਊਟੀ ਪਾਰਟੀ ਨੇ ਇੱਥੇ ਲਾਤੀ ਮੇਰੀ, ਤੇ ਬਾਕੀ ਵੀ ਜਿਨ੍ਹਾਂ ਦੀ ਲੱਗੀ ਆ, ਜਿਹੜੇ ਸਾਡੇ ਮੌਸਮ ਵੀਰ ਆ ਹਲਕੇ ਦੇ, ਜਿਨ੍ਹਾਂ ਦਾ ਲਿਸਟ ਵਿੱਚ ਨਾ ਆਏ ਉਹ ਸਟੇਜ ਤੇ ਆਉਣਗੇ। ਬਾਕੀ ਵੀਰ ਕੋਈ ਵੀ ਸੁਰੱਖਿਆ ਮੁਲਾਜ਼ਮਾਂ ਨਾਲ ਕਿਸੇ ਤਰ੍ਹਾਂ ਦੀ ਬਹਿਸ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਾਨੂੰ ਮਿਲ ਕੇ, ਕਿਉਂਕਿ ਅਸੀਂ ਵੀ ਤਾਈਓ ਗਾਂਹ ਆ ਗਏ ਸਾਂ, ਸਾਨੂੰ ਦੱਸ ਕੇ ਪਤਾ ਤਾਂ ਲੱਗਣਾ ਹੈ ਕਿਹੜੀ ਸੰਗਤ ਆ ਗਈ ਹੈ। ਤੇ ਪਰਚੀ ਤੇ ਵਧੀਆ ਗੱਲ ਤੁਸੀਂ ਲਿਖ ਲਿਆਓ, ਜੇ ਨਹੀਂ ਸਾਨੂੰ ਲਿਖਵਾ ਦਿਓ, ਅਸੀਂ ਤੁਹਾਡੀ ਹਾਜ਼ਰੀ ਜਿਹੜੀ ਇੱਥੇ ਲਵਾਈ ਜਾਣੀ ਹੈ। ਚਿੱਤਵੀਰ ਸਿੰਘ ਨੇ ਸਾਨੂੰ ਆਉਂਦਿਆਂ ਹੀ ਮਾਇਆ ਦੇ ਦਿੱਤੀ ਸੀ, ਮੈਂ ਧੰਨਵਾਦ ਕਰਦਾ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੀਰੋ, ਇਹ ਜੇ ਤੁਹਾਡਾ ਉਤਸ਼ਾਹ, ਭਾਜੀ ਅੰਗਰੇਜ਼ ਸਿੰਘ ਜੀ ਸਰਪੰਚ ਸਾਹਿਬ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਮੇਜਰ ਸਿੰਘ ਸੇਖੋਂ ਸਰਦਾਰ ਹਰਪ੍ਰੀਤ ਸਿੰਘ ਹੀਰੋ ਬੋਲੇ ਸੋ ਨਿਹਾਲ।
ਜਿੰਦਾਬਾਦ, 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 ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਆਪਾਂ ਸਾਰਿਆਂ ਨੇ ਕੁਰਸੀਆਂ ਤੇ ਬੈਠਣਾ ਹੈ, ਪਿੱਛੇ ਬਹੁਤ ਕੁਰਸੀਆਂ ਖਾਲੀ ਨੇ ਤੇ ਬੜੇ ਪਿਆਰ ਨਾਲ ਲਹਿਰਾ ਸਾਹਿਬ ਸਟੇਜ ਤੋਂ ਬੇਨਤੀਆਂ ਤੁਹਾਨੂੰ ਕਰ ਰਹੇ ਨੇ ਕਿ ਲੰਗਰ ਪਾਣੀ ਚੱਲ ਰਿਹਾ ਹੈ, ਲੰਗਰ ਪਾਣੀ ਸ਼ਾਇਦ ਲੰਗਰ ਪ੍ਰਸ਼ਾਦਾ ਛਕ ਕੇ ਤੇ ਆਪੋ ਆਪਣੀਆਂ ਕੁਰਸੀਆਂ ਤੇ ਬੈਠ ਜਾਓ। ਸਾਡੇ ਹਰਮਨ ਪਿਆਰੇ ਨੇਤਾ ਜਿਹੜੇ ਆ ਸਾਰੇ ਪਹੁੰਚ ਰਹੇ ਨੇ।